ਲੈ ਮਿੱਤਰੋ, ਆਹ ਘਾਟ ਦੇ ਵਿੱਚ ਆਹ ਦੇਖੋ, ਆਹ ਗੱਡੀ ਨੂੰ ਅੱਗ ਲੱਗੀ ਪਹਿਲਾਂ, ਇਹਨੂੰ ਅੱਗ ਲੱਗਣੇ ਫਿਰ ਇੱਕ ਗੱਡੀ ਦੇ ਹੋਏ ਆ ਬ੍ਰੇਕ ਫੇਲ, ਉਧਰਲੀ ਸਾਈਡ ਖੜੀ ਆ, ਆਹ ਗੱਡੀ ਦੇ ਪਰਲੀ ਸਾਈਡ, ਉਹ ਜਿਹਦੇ 'ਚੋਂ ਮਾਲ ਲੈ ਰਿਹਾ, ਉਹਦੇ ਬ੍ਰੇਕ ਫੇਲ ਹੋਏ ਤੇ ਆ ਮੂਹਰੇ ਚੂਨੇ ਵਾਲੀ ਗੱਡੀ ਆਉਂਦੀ ਸੀ ਇੱਧਰਲੇ ਪਾਸੇ, ਉਹ ਵੀ ਸੜ ਕੇ ਜਮਾਂ ਸਵਾਹ ਹੋ ਗਈ। ਇਹਨੂੰ ਪਹਿਲਾਂ ਅੱਗ ਲੱਗੀ ਸੀ ਜਿਹੜੇ ਹਿਸਾਬ ਨਾਲ ਦੱਸਦੇ ਆ। ਤੇ ਇੱਕ ਉਹ ਜਿਹੜੀ ਉਹ ਫੁੱਟਪਾਥ ਟੱਪ ਕੇ ਉਧਰੋਂ ਗੱਡੀ ਆਉਂਦੀ ਇੱਧਰ ਨੂੰ ਆਈ ਤੇ ਮੂਹਰੇ ਚੂਨੇ ਵਾਲੀ ਗੱਡੀ ਨਾਲ ਟੱਕਰ ਹੋਈ ਆ ਉਹਦੀ, ਉਹ ਤੋਂ ਬਾਅਦ ਅੱਗ ਫੜੀ ਆ ਇਹਨਾਂ ਨੂੰ। ਇੱਕ ਗੱਡੀ ਉਹ ਉਹਦੇ ਪਰਲੀ ਸਾਈਡ ਜਮਾਂ ਹੀ ਬੰਦ ਖਤਮ ਹੋਈ ਪਈ ਆ, ਇੱਕ ਗੱਡੀ ਜਮਾਂ ਹੀ ਖਤਮ ਹੋਈ ਪਈ ਆ। 5 ਗੱਡੀਆਂ ਇਕੱਠੀਆਂ ਨੇ ਤੇ 2 ਗੱਡੀਆਂ ਇਹ ਤੋਂ ਪਿੱਛੇ ਦੱਸਦੇ ਆ, ਉਹ ਪਿੱਛੇ ਵਾਲੀ ਤਾਂ ਖਤਮ ਹੀ ਹੋਈ ਪਈ ਆ ਜਮਾਂ ਹੀ, ਉਹ ਤਾਂ ਗਾਡਰ ਹੀ ਦਿੰਦੇ ਆ ਬਸ। ਉਹ ਦੇਖੋ ਇੱਥੋਂ ਗੱਡੀ ਫੁੱਟਪਾਥ ਟੱਪੀ ਆ ਜਿਹਦੇ ਬ੍ਰੇਕ ਫੇਲ ਹੋਏ ਆ, ਉੱਪਰੋਂ ਆਉਂਦੀ ਇੱਥੋਂ ਗੱਡੀ ਫੁੱਟਪਾਥ ਟੱਪੀ ਆ। ਆਹਾ ਗੱਡੀ ਇਹਨੇ ਮੂਹਰੇ ਇਹਨੂੰ ਅੱਗ ਲੱਗੀ ਹੋਈ ਪਹਿਲਾਂ ਖੜੀ ਸੀ ਗੱਡੀ ਨੂੰ, ਤੇ ਉੱਧਰੋਂ ਚੂਨੇ ਵਾਲੀ ਗੱਡੀ ਆ ਰਹੀ ਸੀ, ਉਹਦੇ ਵਿੱਚ ਇਹਦੀ ਟੱਕਰ ਹੋਣੇ ਚੂਨੇ ਵਾਲੀ ਉੱਥੇ ਅੜ ਗਈ, ਉਹਨੂੰ ਆਹ ਗੱਡੀ ਤੋਂ ਅੱਗ ਪੈ ਗਈ। ਤੇ ਉਹ ਪਿਛਲੀ ਗੱਡੀ ਨਵੀਂ ਗੱਡੀ ਸੀ 6-10 ਚੱਕੀ ਸੈਂਸਰਾਂ ਵਾਲੀ। ਆਹ ਦੇਖੋ ਸਮਾਨ ਸਮੂਨ ਖਿੰਡਿਆ ਪਿਆ ਗੱਡੀਆਂ ਦਾ, ਬਾਹਲਾ ਕੁਝ ਹੋਇਆ। ਤੇ ਇੱਥੋਂ ਪਿੱਛੇ ਉਹ ਜਿਹੜਾ ਮੋੜ ਪੈਂਦਾ, ਇੱਕ ਗੱਡੀ ਹੋਰ ਦੱਸਦੇ ਆ 10 ਚੱਕੀ ਤੇ ਇੱਕ ਕਾਰ ਨੂੰ ਵੀ ਨਾਲ ਇਹਨਾਂ ਇਹਦੇ ਤੋਂ ਅੱਗ ਪਈ ਆ, ਤੇ ਉਹਦੇ ਉਹ ਬੈਕ ਸਾਈਡ ਤੇ ਉਹ ਵੀ ਗੱਡੀਆਂ ਖੜੀਆਂ ਨੇ।